ਹਾਂਜੀ, ਹੁਣ ਆਪਾਂ ਚੱਲੇ ਆਂ ਜੀ ਸਪੇਜਾ ਕਰਨ, ਸਮਾਨ ਲੈਣ, ਸੌਦਾ ਪੱਤਾ। ਤੇ ਪਹਿਲਾਂ ਉੱਧਰਲੇ ਘਰੇ ਜਾਂਦੇ ਆ, ਵੇਖਦੇ ਉਹਨਾਂ ਚੋਂ ਵੀ ਕਿਸੇ ਨੇ ਜਾਣਾ ਹੋਣਾ ਲੈਣ।
ਵਾਹਿਗੁਰੂ।
ਬਾਸੀਆਂ ਆਈ ਜਾਂਦੀਆਂ, ਚਾਹ ਤਾਂ ਹੁਣ ਪੀ ਕੇ ਆਏ। ਧੁੱਪ ਬਹੁਤ ਸੋਹਣੀ ਨਿਕਲੀ ਅੱਜ।
ਯਾਰ ਕਿੱਧਰ ਜਵਾਕਾਂ ਨੂੰ ਸਵੇਰੇ ਸਵੇਰੇ ਲੈ ਚੱਲੀ ਆ ਠੰਡ 'ਚ?
ਘੁੰਮਣ
ਕੋਰਾ ਪਿਆ ਸੀ ਅੱਜ।
ਮੈਂ ਜਦੋਂ ਸੁਬਾਹ ਵੇਖਿਆ ਚਾਰ ਡਿਗਰੀ ਸੀਗਾ। ਕੰਮ ਕਾਹਦੀ ਖਾਤਰ ਕਰਦੇ ਆ? ਉਹ ਬੈਠੇ ਬੰਟੀ
ਉਹਨਾਂ ਦੇ ਲੱਗੇ ਰਿਹਾ ਕਰੋ। ਹੂੰ।
ਇਹ ਨਾ ਚੰਗਾ।
ਤੇ ਇਹਨਾਂ ਦੀ ਵਿਚਾਰਿਆਂ ਦੀ ਲਾਈਫ।
ਆ ਕੀ ਆ ਹੱਥ 'ਚ? ਰੈਸਟੋਰੈਂਟ ਵਾਲਾ ਕੰਮ।
ਪਤਾ ਨਹੀਂ ਕੀ ਆਪੇ ਖਾ ਲਿਆ।
ਮੈਂ ਲੈ ਕੇ ਆਉਂਦੀ ਹੁੰਦੀ ਹਾਂ ਇਹਨਾਂ ਵਾਸਤੇ ਰੈਸਟੋਰੈਂਟ 'ਚ ਮੱਛੀ। ਲੈ ਪਰੌਠੇ ਬਣੀ ਜਾਂਦੇ ਆ।
ਬੰਟੀ ਬੰਟੀ ਵਾਲਾ ਕਿਹੜਾ?
ਕਿਵੇਂ ਦਾ?
ਅਸੀਂ ਅੱਜ ਦੀਦੀ ਨੂੰ ਥੋੜਾ ਜਿਹਾ ਵੀਡੀਓ।
ਅੱਛਾ, ਮੈਂ ਕਿਹਾ ਪਤਾ ਨਹੀਂ
ਬੰਟੀ ਬੰਟੀ ਕਿਹਨੇ ਲਾਈ ਆ?
ਸਤਿ ਸ਼੍ਰੀ ਅਕਾਲ।
ਜਾਲ ਸੁੱਤਾ ਨਹੀਂ ਬਸ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਕੱਟਤਾ।
ਸਤਿ ਸ਼੍ਰੀ ਅਕਾਲ।
ਬੰਟੀ ਨੂੰ ਕਿਹੜਾ ਵਾਜਾ ਮਾਰਦਾ?
ਅਨਮੋਲਾ ਅੱਜ ਸੁੱਤਾ ਹੀ ਪਿਆ। ਦਵਿੰਦਰ ਰੋਟੀ ਲਾਈ ਜਾਨਾ।
ਹੋਰ।
ਰੋਟੀਆਂ ਬਹੁਤ ਸੋਹਣੀਆਂ ਲਾਉਣਾ ਦਵਿੰਦਰ। ਕਾਹਦੇ ਨਾਲ ਖਾਣੀ ਅੱਜ?
ਆਹ ਦੇਖੀ।
ਛੋਲਿਆਂ ਨਾਲ। ਸਾਗ ਕਿਵੇਂ ਰਿਹਾ ਤੁਸੀਂ ਦੱਸੋ? ਬਹੁਤ ਸੋਹਣਾ ਆ ਗਿਆ ਸੀ ਸਾਰਿਆਂ ਨੂੰ। ਫੇਰ ਤੋੜ ਲਿਆ ਆਪਾਂ, ਫੇਰ ਬਣਾ ਲੈ ਕਿਸੇ ਦਿਨ। ਮੈਂ ਕਿਹਾ ਚੱਲ। ਗੋਰਾ ਕੀ ਬਣਾਉਣ ਲੱਗਾ?
ਕੁਛ ਨਹੀਂ ਬਾਬੂ ਜੀ, ਹਜੇ ਉੱਠਿਆ ਹੀ ਸੀ।
ਆ ਲੇਟ।
ਕਾਫੀ ਹੀ ਕਰਨ ਲੱਗਾ ਸੀ।
ਹੂੰ।
ਦੁੱਧ ਖਤਮ ਹੋ ਗਿਆ ਸੀ ਅੱਜ।
ਲੈ।
ਚਾਹ ਹੀ ਬਣੀ।
ਚਲ ਆ ਜਾਓ, ਆ ਜਾਓ ਫਿਰ, ਮੈਂ ਵੀ ਜਾਣਾ ਕੰਮ।
ਲਿਆਉਣਾ ਸਮਾਨ।
ਹੂੰ, ਉਹ ਕਹਿੰਦੇ ਦੁੱਧ ਦੁੱਧ ਲਿਆਉਣਾ।
ਨਹੀਂ ਨਹੀਂ, ਮੈਂ ਦੱਸ ਤੇ ਪਤਾ ਹੋਇਆ।
ਲਓ ਜੀ, ਅੱਜ ਹੈਗਾ ਸੰਡੇ, ਵੀਕਐਂਡ, ਗਰੋਸਰੀ ਡੇ। ਆ ਚੱਕ ਲਿਆ ਇਹ ਝੋਲਾ, ਗੋਰਾ ਰੂਮ 'ਚ ਹੀ ਆ। ਅਸੀਂ ਲੈ ਕੇ ਆਉਣਾ ਸਮਾਨ ਹੁਣ। ਸਾਡੂ ਸਾਡਾ ਮੂਹਰੇ ਭੱਜ ਗਿਆ ਪਹਿਲਾਂ ਤੇਜ਼ੀ 'ਚ, ਗੁਰਪ੍ਰੀਤ ਹਜੇ ਉੱਪਰ ਹੀ ਆ। ਗੁਰਪ੍ਰੀਤ, ਆ ਜਾ, ਆ ਜਾ। ਸਮਾਨ ਸਾਡੇ ਕੋਲ ਕਾਫੀ ਖਤਮ ਹੋ ਗਿਆ ਸੀ, ਲਿਆਂਦਾ ਨਹੀਂ ਗਿਆ ਸੀ, ਅੱਜ ਹੁਣ ਲੈ ਕੇ ਆਉਣਾ। ਆ ਸਾਡਾ ਸਾਡੂ ਬੈਠਾ ਗੱਡੀ 'ਚ, ਇਹ ਬਹੁਤ ਫਾਸਟ ਆ, ਛੇਤੀ ਛੇਤੀ ਪੌੜੀਆਂ ਤੋਂ ਭੱਜਦਾ।
ਇਹ ਕਿਹੜੇ ਤੇ ਪਾਉਣੀ ਆ?
ਆਹ ਬੰਦਾ ਸਾਡਾ ਥੋੜਾ ਜਿਹਾ ਲੇਟ ਆਉਂਦਾਗਾ। ਬੈਠੋ, ਚੱਕ ਲਿਆਂਦਾ ਝੋਲਾ ਵੀ ਚੱਕ ਲਿਆਂਦਾ।
ਅਗਲੇ ਨੇ
ਇਹ ਠੰਡ ਵੀ ਵੱਧ ਮੰਨਦਾ, ਪਰ ਸਿਰ ਤੇ ਟੋਪੀ ਨਹੀਂ ਲੈਂਦਾ।
ਅਬੂ ਨੇ ਤਾਂ ਕਹਿੰਦੇ ਅੱਜ ਸੇਵਾ ਕੀਤੀ ਗੁਰਦੁਆਰੇ ਖੂਬ ਵਧੀਆ।
ਹੂੰ।
ਮੈਂ ਕਿਹਾ
ਜਲੇਬੀਆਂ ਦਿਖਾਈ ਜਾਂਦਾ, ਕਹਿੰਦਾ ਖਾਣੀਆਂ।
ਅੱਛਾ, ਹਾਏ ਜੀ ਕਰਿਆ ਨਾ।
ਮੈਂ ਕਹਿੰਦਾ
ਜਲੇਬੀਆਂ ਖਵਾਊਗਾ।
ਅੱਜ ਪਾਠ ਸੀ ਨਾ।
ਉੱਥੇ ਵਰਤਾਉਂਦਾ ਸੀ ਲੰਗਰ।
ਹੂੰ, ਅੱਜ ਬਾਹਰਲੇ ਗੁਰੂ ਘਰ?
ਨਹੀਂ ਨਹੀਂ, ਪਿੰਡ ਵਾਲੇ।
ਨਹੀਂ ਨਹੀਂ, ਪਿੰਡ ਵਾਲੇ।
ਅੱਛਾ, ਪਿੰਡ ਵਾਲੇ।
ਗੁਰਪੁਰਬ ਕਰਕੇ ਲੇਟ ਕਰਾਇਆ।
ਠੀਕ ਆ।
ਪਹਿਲਾਂ ਉੱਧਰਲੇ ਦੂਜੇ।
ਲਓ ਜੀ, ਅਸੀਂ ਪਹੁੰਚ ਗਏ ਐਮਡੀ। ਐਮਡੀ ਚ ਮਸਾਲੇ ਵੀ ਆਉਂਦੇ ਨਾ ਇੱਕ। ਇਹ ਆਪਣਾ ਮਾਰਕੀਟ ਆ ਗਿਆ ਨਾ। ਆ ਬੋਰੀ ਵਾਲੇ ਝੋਲੇ ਕੱਢ ਲਓ ਗੱਡੀ ਚੋਂ। ਲਓ ਜੀ, ਸਾਡੂ ਨੇ ਸਾਡੇ ਨੇ ਕੱਢ ਲਈ ਟਰਾਲੀ। ਟਰਾਲੀ ਭਰ ਜੂ ਆਪਣੀ ਸਮਾਨ ਦੀ।
ਇੱਕ ਇੱਕ ਕਾਪੀ ਆਉਣੀ ਚਾਲੀ ਸਾਲ।
ਹਾਂ, ਇਹ ਠੀਕ ਆ, ਆਪੋ ਆਪਣੀ ਟਰਾਲੀ ਸਾਗਾ, ਚਾਹੇ ਭਰੋ ਚਾਹੇ ਖਾਲੀ।
ਪੰਜਾਹ ਸੈਂਟ ਹੈਗੀਆਂ।
ਇਹ ਵੀਰੇ, ਸੈਂਟੀਆਂ ਤਾਂ ਹੈ ਨਹੀਂ ਸਾਡੇ ਕੋਲ, ਤਾਂ ਵੀਹ ਰੁਪਏ ਆ, ਉਹ ਪਾਉਣੇ ਪੈਣਗੇ।
ਪੰਜਾਹ ਸੈਂਟ ਰੁਪਈਆ, ਇੱਕ ਰੁਪਈਆ ਪੰਜਾਹ ਸੈਂਟ।
ਪੰਜਾਹ ਸੈਂਟੀਆਂ ਤਾਂ ਉੱਥੇ ਹੀ ਰਹਿ ਗਈਆਂ, ਚਮੇਰੀਆਂ ਵੀ ਉੱਥੇ ਹੀ ਪਈਆਂ ਨੇ ਮੇਰੇ ਟੇਬਲ ਤੇ ਛੱਡੀਆਂ, ਉਹ ਚੱਕੇ ਨੇ ਠੋਲੂ ਤੱਕ ਕਦੇ। ਆ ਹੈਗਾ ਗੁਰਪ੍ਰੀਤ ਕੋਲ ਠੋਲੂ, ਹੈਗੇ ਹੈਗੇ ਠੋਲੂ।
ਇੱਕ।
ਇਹ ਠੋਲੂ ਕੋਲੇ ਠੋਲੂ ਨਿਕਲਿਆ, ਠੋਲੂ ਕੋਲੇ।
ਠੋਲੂ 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 ਠੋਲੂ। ਇਹ ਲੈ ਵੀ। ਲਓ ਜੀ, ਹੈਂ, ਆਲੂ ਤੇ ਗੰਢੇ। ਹਾਂ, ਆਲੂ ਤੇ ਗੰਢੇ, ਹਾਂ, ਦੋਨੇ ਰੱਖਣੇ ਆਪਣੇ, ਆਲੂ ਵੀ ਗੰਢੇ ਵੀ।
ਸਾਫ ਤੇ ਲੱਗੇ ਇੱਥੇ ਬਹੁਤ ਆਲੂ ਲਾਲ ਆ ਤੇ ਚਿੱਟੇ ਹੀ ਆ।
ਬਸ ਚਿੱਟੇ ਹੀ ਆਉਣ ਦੇ ਬਣੇ, ਕੁਛ ਨਹੀਂ ਹੁੰਦਾ। ਤੂੰ ਗੰਢੇ ਵੀ ਰੱਖ ਦਿਓ, ਗੰਢੇ ਤਾਂ ਚਾਹੇ ਦੋ ਰੱਖ ਦਿਓ, ਇਹ ਤਾਂ ਮੁੱਕੇ ਹੀ ਰਹਿੰਦੇ ਨੇ।
ਗੰਡੇ ਦੋ ਦੋ ਹੀ ਆਪਾਂ ਰੱਖ ਲਏ।
ਹੂੰ,
ਅੱਜ ਤਾਂ ਸਸਤੇ ਲੱਗੇ।
ਇਹ ਉਨਾਸੀ ਦੇ ਆ, ਇੱਕ ਹੋਰ ਰੱਖ ਦੇ ਬਣੇ।
ਤੈਨੂੰ ਹੋਰ
ਹਾਂ, ਆਹ ਹੋਰਲਾ ਵੱਡਾ ਨਹੀਂ ਵਾ, ਵੱਡੇ ਲੱਗਦੇ ਮੈਨੂੰ ਆਹ ਆ ਤੂੰ ਹੀ ਆ।
ਪੰਜ ਪੰਜ ਕਿਲੋ ਵਾਲੀ ਥੈਲੀ ਦਾ ਆਇਆ ਕਰੋ ਬੈਠ, ਪੰਜ ਪੰਜ ਕਿਲੋ ਵਾਲੀ ਲੋੜ।
ਹਾਂ, ਹੈਂ, ਉਹ ਕਿੱਥੇ ਮਿਲਦੀ ਨੇ ਉਹ?
ਉਹ ਲੈ ਕੇ ਮਿਲਦੀ ਆ, ਪਤਾ ਨਹੀਂ ਆਪਣੇ ਨਹੀਂ ਮਿਲਦੀ।
ਹੂੰ, ਆਉਣ ਦੇ ਬਣਿਆ ਵੀ ਹੋਰ।
ਅੱਛਾ, ਆਲੂ ਤਾਂ ਬਹੁਤ ਆਈ ਕਿ ਕਿਆ ਵੱਡਾ ਰੱਖਣਾ?
ਹੂੰ, ਆਹ ਵੱਡਾ ਰੱਖ ਦੋ, ਛੋਟਾ ਰੱਖਣਾ। ਹੂੰ ਹੂੰ
ਆਪਣੇ ਆਲੂ ਹੈਗੇ। ਤੇ ਆ ਵੀ ਲ- ਲੱਗੀਆਂ ਹੋਈਆਂ ਸਸਤੀਆਂ ਗਾਜਰਾਂ ਲੈ।
ਰੱਖੋ ਹੁਣ।
ਆਲੂ ਆਪਾਂ ਨੂੰ ਗਾਜਰਾਂ।
ਗੁਰਪ੍ਰੀਤ, ਚਲੋ ਲੈ ਕੇ ਟਰਾਲੀ।
ਆਪਣੇ ਫਰੂਟ ਫਰੂਟ ਉਹ ਉੱਧਰ ਵਾਲੇ ਐਪਲ ਵਾਲੇ ਵਧੀਆ ਸਸਤੇ ਮੋੜ।
ਆਹ ਕੀ ਵਾ, ਅਮਰੂਦ?
ਨਾਰ ਆ ਕੀ ਆ? ਹਾਂ, ਇਹ ਉਦੋਂ ਮੈਂ ਦੇਖਿਆ ਹੈ, ਪਤਾ ਨਹੀਂ ਕੀ ਹੈ। ਅਮਰੂਦ ਨਹੀਂ ਹੈਗਾ, ਹੋਰ ਆ ਕੁਛ। ਆ ਕੀ ਆਈਟਮ ਆ?
ਇਹ ਰੀਠਾ।
ਰੀਠਾ ਸਿਉ।
ਉਧਰੋਂ ਮੈਂ ਦੇਖ ਕੇ ਨਾ ਬਹੁਤ ਚੱਕਦੇ ਆ।
ਅੱਛਾ, ਮੈਂ ਤਾਂ ਪਹਿਲਾਂ ਪਾਣੀ ਰੱਖ ਲਿਆ।
ਪਾਣੀ ਬਹੁਤ ਸਸਤਾ ਰਿਹਾ, ਸਿਰੇ ਤੇ ਲੱਗਿਆ ਵਾ ਸੀ।
ਏਦਾਂ ਨਾਲ ਤਾਂ ਪੜਦਾ ਹੀ ਕਰ ਦਿਓ।
ਹਾਂ,
ਦਵਿੰਦਰ ਨੇ ਸੌਂ ਖਾਧੀ ਇਹਦੀ।
ਮੈਂ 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 ਢਾ ਲੈਣਾ, ਜਦੋਂ ਮੈਨੂੰ ਪਤਾ ਲੱਗ ਗਿਆ ਮੈਂ ਢਾ ਲੈਣਾ ਉਹਦੀ।
ਇੱਧਰੋਂ ਤਾਂ ਇੱਧਰ ਨੂੰ ਆ ਜਾਓ।
ਹਾਂ, ਇਧਰੋਂ ਸਾਈਡ ਚੰਗੀ ਆ ਨਾ, ਇੱਥੋਂ ਦੂਰ ਹੀ ਚੰਗੇ ਆ।
ਉਹਦੇ ਕਿਤੇ ਨੇ ਕੋਈ ਰੱਖ ਨਾ ਲਵੇ।
ਇਹ ਵੀ ਪੰਗਾ ਹੈ, ਦੇਖਣਾ ਪੈਂਦਾ।
ਉਹ ਸਸਤੀ ਆ।
ਕੀ? ਹਾਂ, ਬਲੈਕ ਰਿਵਰ ਪੰਜ ਉਨਾਨਵੇਂ ਦੀ ਆ।
ਹਾਂ, ਉਧਰ ਮਹਿੰਗੀ ਆ।
ਹੂੰ।
ਅੱਛਾ।
ਉਧਰ ਸਾਢੇ ਛੇ ਦੀ ਆ।
ਚਲੋ।
ਨਾ ਫਿਰ ਲੈ ਲੈ, ਮੈਂ ਕਹਿੰਦਾ ਜੇ ਪੰਜ ਉਨਾਨਵੇਂ ਆ।
ਨਹੀਂ।
ਦਹੀਂ ਲੈਣਾ? ਚੱਕ ਦਹੀਂ।
ਨਹੀਂ, ਤੁਸੀਂ ਕਰੋ ਬੋਲੋ।
ਦਹੀਂ ਤਾਂ ਲੈਣਾ।
ਬੋਲੋ ਲੈਣਾ।
ਉਹ ਲਿਆ ਬਣੇ ਤੂੰ ਬੂਰੋ ਹੈ। ਕਿੰਨੇ ਦਾ ਇਹ? ਦੋ ਉਣੱਤਰ।
ਮੈਂ ਗਰਮ ਕਰ ਤੁਹਾਡੀ।
ਖੱਟਾ ਹੈ, ਉਹ ਰੱਖ ਲਾ, ਕੋਈ ਨਹੀਂ, ਉਸ ਬਾਅਦ ਕੱਢ ਲਾਂਗੇ ਬਣੇ।
ਕੋਈ ਨਾ।
ਉਹ ਦਹੀਂ ਖੱਟ ਕੇ ਉਹ ਆ ਪਏ ਨੇ ਵੱਡੀ ਕਹਿਨ, ਉਹ ਦੇਖਾਂ
ਨਹੀਂ, ਇਹ ਨਹੀਂ।
ਵਨ ਕੇ ਜੀ ਆਹ ਹੀ ਆ।
ਹਾਂ, ਲੈ ਲਓ।
ਇਹ ਉਹ ਆ ਜਿਹੜਾ ਆਪਾਂ ਉੱਧਰੋਂ ਲੈਣੀ।
ਹਾਂ ਹਾਂ ਹਾਂ, ਇਹ ਉਹ ਆ, ਵੱਡੀ ਪੈਕਿੰਗ ਲੈ ਲਓ।
ਇਹ ਕਿੰਨੇ ਦੀ ਆ?
ਦੋ ਲੱਖ।
ਦੋ ਉਨੱਤੀ ਹੈ ਨਾ। ਇਹ ਚੱਕ ਲਿਆ ਇੱਕ। ਆਹ ਤਾਂ ਦੂਜਾ ਆ ਗਿਆ, ਉਹ ਕੱਢੋ ਇੱਕ, ਉਹ।
ਨਹੀਂ, ਇਹ ਨਹੀਂ, ਉਹ ਆ।
ਦੋ ਰੱਖ ਲਾ ਬਸ, ਇੱਕ ਤੂੰ ਰੱਖ ਲਈ ਨਾ। ਹੂੰ ਹੂੰ
ਆ ਛੋਟੇ ਵੀ ਐ ਚ ਨੜਿਨਵੇਂ ਦੇ ਆ ਛੋਟਾ।
ਉਹਦੇ ਕਿਹੜੀ ਲੈ ਕੇ ਆਈ ਕੋਈ?
ਉਹ ਗਾਜਰਾਂ ਲੈ ਲਈਆਂ, ਆਲੂ ਦੇ ਗੰਢੇ ਹੋ ਗਏ ਨਾ।
ਬੱਚਿਆਂ ਦਾ ਲੈਣਾ ਤੁਸੀਂ ਲਓ
ਮੈਂ ਉਹ ਲੈ ਕੇ ਗਿਆ ਸੀ ਮੈਨੂੰ।
ਹੂੰ
ਲੈ ਲਓ ਹੈਗਾ। ਮੈਂ ਤਾਂ ਨਹੀਂ ਖਾਂਦੀ ਖਾਂਦੀ ਆਹ ਸਾਰੀਆਂ ਪਈਆਂ।
ਗਾਚਰ ਕਿਹੜੀ ਆਪਣੇ? ਕਿਹੜੀ ਆ? ਹੂੰ।
ਮੈਂ ਇੱਥੋਂ ਖਾਧੀ ਜਾਂਦੀ, ਮੈਂ ਨਹੀਂ ਲੈਣੀ, ਮੈਂ ਤਾਂ ਜਾੜਾ। ਤੁਸੀਂ ਲੈਣੀ ਚਾਚੇ?
ਗੁਰਪ੍ਰੀਤ, ਤੂੰ ਤਾਂ ਲੈਣੀ?
ਮੇਰੇ ਤਾਂ ਉਹ ਆ ਆਪਾਂ ਆਟਾ ਲੈਣਾ।
ਕਿੰਨੇ ਦੀ ਆ ਇਹ?
ਗੁਲਗੁਲੇ।
ਹਾਂ, ਗੁਲਗੁਲੇ ਹਾਂ ਰੱਖੋ ਯਾਰ ਇੱਕ ਪੈਕਟ ਤਾਂ। ਸਾਡੇ ਤਾਂ ਗੁਲਗੁਲੇ ਵਿੱਚ ਹੀ ਰਹਿ ਗਏ, ਇਸ ਦਾ ਬਣਾਏ ਨਹੀਂ ਗਏ, ਮੈਂ ਤਾਂ ਕਹਿੰਦੇ ਹੀ ਰਹਿ ਗਿਆ। ਆਟਾ, ਹਾਂ, ਆਟਾ ਵੱਡੀ ਪੈਕਿੰਗ ਪਏ ਆ, ਵਾਧੂ ਪਿਆ ਬੇਸਣ ਦਾ ਬਣੇ ਹਜੇ।
ਆਹ ਬੇਸਣ ਬੇਸਣ ਦੀ ਤਾਂ ਤੁਹਾਨੂੰ ਲੋੜ ਨਹੀਂ ਕਿ ਪੈਂਦੀ ਆ।
ਕੱਲ੍ਹ ਬੇਸਣ ਵਾਲੀਆਂ ਲਾਈਆਂ ਰੋਟੀਆਂ, ਆਪਾਂ ਅੱਜ ਤੇ ਸਾਗ ਲਿਆਂਦਾ ਘਰੋਂ ਉਧਰੋਂ।
ਹਾਂ।
ਹਾਂ, ਦੋ ਰੱਖ ਲੈ, ਦੋ ਰੱਖ ਲੈ।
ਮੱਕੀ ਦਾ ਆਟਾ ਬੋਲਦੇ ਨਹੀਂ ਆਹ ਦਾ ਹਨਾ।
ਮੱਕੀ ਦੇ ਆਟਾ ਲੈ ਕੇ ਗਏ ਸੀ, ਲਾਇਆ ਸੀ ਹਨਾ।
ਹੂੰ ਹੂੰ ਵਾਧੂ ਆ ਦੋ।
ਹਾਂ, ਖੰਡ ਲੈਣੀ ਆ ਤੁਸੀਂ?
ਖੰਡ ਲੈਣੀ ਆ ਬਣੇ, ਖੰਡ ਆਪਣਾ।
ਕਿਹੜੀ ਨਹੀਂ, ਚਿੱਟੀ ਕੇ ਦੂਜੀ?
ਆ ਲੈਣੀ ਆ ਕਿ ਚਿੱਟੀ ਪੁੱਤ?
ਚਿੱਟੀ, ਚਿੱਟੂ ਹੀ ਦਿਓ, ਚਿੱਟੀ ਲੈ ਕੇ ਗਾਂ ਤਾਂ ਨਹੀਂ ਉਹਨੇ ਗੁੜ ਜਣੀ।
ਆ ਗੋੜਾ ਲੈ ਵੈਸੇ ਫੇਰ ਤੇ ਲੱਗੀ ਹੋਈ ਆ ਹੁਣ।
ਤੇ ਉਹ ਗੁੜ ਚਿੱਟੀ, ਹਾਂ, ਫੇਰ ਤੇ ਦੀ ਆ।
ਨੇ ਆਹਾ
ਹਾਂ, ਚਿੱਟੀ, ਹਾਂ ਹਾਂ ਹਾਂ,
ਚਿੱਟੀ ਆ ਫਿਰ ਤੇ।
ਚਿੱਟੀ ਆ ਜਾਓ
ਆਉਣ ਦੇ, ਆਉਣ ਦੇ, ਆਉਣ ਦੇ। ਰੱਖੋ ਇਹ ਪੰਜ ਪੰਜ ਪੈਕਟ ਰੱਖੋ। ਅਸੀਂ ਖੁੱਲਾ ਖੱਤਾ ਰੱਖਦੇ ਨੇ ਫਿਰ ਆਇਆ ਨਾ, ਰੋਜ਼ ਰੋਜ਼ ਨਹੀਂ ਕਿਹੜਾ ਮਾਰਕੀਟ ਮਾਰਿਆ ਨਾ। ਇਹ ਤਾਂ ਇੱਕ ਪੈਕਟ ਸਾਡਾ ਉੱਡ ਜਾਂਦਾ, ਤਿੰਨ ਵਾਲੀ ਚਾਹ ਬਣਦੀ ਆ।
ਹਾਂ, ਸੁੱਖ ਦੇ ਛੇ ਜਾਣੇ ਆ ਨਾ ਸੁੱਖ।
ਇੱਕ ਹੋਰ ਬਣੇ ਘੱਟ ਆ, ਚਾਰ ਹੀ ਆਇਆ ਇਸ ਤਾਂ, ਚਾਰ ਹੀ ਆਇਆ ਐਂ।
ਚੱਲ।
ਰਾਸ਼ਨ ਫਿਰ ਇਕੱਠਾ ਲੈ ਕੇ ਜਾਣਾ ਐ ਥੋੜੀ, ਇੱਕ ਇੱਕ ਨਾਲ ਸਰੂ ਆਪਣਾ।
ਤਾਂ ਉਹ
ਹਾਂ ਜੇ ਆ ਕਸੇਤਾ, ਦੁੱਧ ਦਾ ਵੀ ਕਸੇਤਾ ਚੱਕਣਾ ਹੈ।
ਆ ਲਓ। ਆਹ ਦੁੱਧ
ਗੁਰਪ੍ਰੀਤ ਕੱਢ ਆਹ।
ਚੱਕ ਬਸ। ਬੋਲਣ ਕੱਢ।
ਹਵੇਲੀ ਕਰ ਜਗ੍ਹਾ ਬਣਾ।
ਹੈਂ, ਜਗ੍ਹਾ ਵਿਹਲੀ ਹੋ ਗਈ, ਆਟੇ ਵਾਲੇ ਤੇ ਰੱਖ ਦੋ ਬਸ। ਲੈ ਬਸ ਬਸ ਲੈ ਆਹ ਲੱਖ ਦੁੱਧ ਦਾ ਡੱਬਾ ਇਕੱਠਾ ਹੀ ਨਿਬੇੜ ਲਿਆ ਕੰਮ।
ਮੱਝ।
ਇਹ ਮੱਝ ਹੀ ਖਰੀਦ ਲਈ ਆਪਾਂ ਅੱਜ।
ਅੱਛਾ।
ਆਹ ਕੀ ਸਾਡੂਆ ਨਿਊਟਾ ਚਾਕਲੇਟ ਜੀ ਕੀ ਆ ਇਹ ਦਾ ਕੀ ਦਾ
ਇਹਦਾ ਬੈਸਟ ਹੋਊਗਾ। ਆ ਕਣਕ ਵਾਲੇ ਆ, ਜੇ ਕਿਸੇ ਨੇ ਲੈਣੇ ਆ।
ਕੀ ਬਿਸਕੁਟ?
ਕਣਕ ਵਾਲੇ ਦੱਸੋ। ਹਾਂ, ਆ ਦੂਜੇ ਆ ਸਾਰੇ ਦੇਖ ਤੱਕੇ।
ਓਕੇ ਹਾਂ ਸੇ ਕਿਹੜੇ ਚੱਕਿਆ ਤੂੰ? ਆਹ ਆਪਣੇ ਕਿੰਨੇ ਦਾ ਇਹ? ਇੱਕ ਉਣੱਤਰ ਨਾਸੀ ਆ ਇਹ।
ਆ ਕਣਕ ਦਾ ਆ ਕੀ ਆ? ਆ ਐਪਲ ਵਾਲੇ ਆ। ਸਾਨੂੰ ਲੈ ਲਾ ਐਪਲ ਵਾਲੇ ਬਸ।
ਨਹੀਂ ਨਹੀਂ, ਉਹ ਨਹੀਂ ਖਾਂਦਾ ਮੈਂ ਬਾਅਦ ਚੋਂ।
ਨਹੀਂ ਖਾਂਦਾ ਨਾ ਉਹ
ਸਾਡੂ ਤੂੰ ਮੈਨੂੰ ਉਹ ਲੱਭਦਾ ਲੱਗਦਾ ਨਾ ਦਬ ਰੋਟੀ ਜੀ ਆਪਣੀ ਜਿਹੜੀ।
ਆਹੋ ਹੋਈ।
ਹਾਂ ਮੈਂ
ਉਹ ਲੈ ਜਾਈਦੀ ਆ ਕੰਮ ਤੇ।
ਆਹ ਹਰਿਆਂ ਦਾ, ਹਰੇ ਸੇਬਾਂ ਦਾ ਬਸ।
ਹੂੰ ਉਹ ਮੈਨੂੰ ਲੱਗਦਾ ਹੈ ਨਹੀਂ ਸਾਡੂਆ। ਹੂੰ ਇੱਕ ਆਪਣਾ ਉਹ ਰਹਿ ਗਿਆ ਰਿਫਾਈਂਡ, ਗੁਰਪ੍ਰੀਤ ਰਿਫਾਈਂਡ ਵੀ ਰੱਖਣਾ ਬਣੇ
ਦੂਜਾ ਤਾਂ ਕੀ ਕਰਨਾ ਗੱਲ ਆ ਬਤਾ ਉਹਦੇ ਵਾਲਾ ਵੀ ਆ। ਉਹਨਾਂ ਨੇ ਆਪਣੇ ਕੇਲੇ ਫਰੂਟ ਸਾਰੇ ਖਾਏ ਆਪਣੇ ਠੀਕ ਹੈ ਨਹੀਂ ਹੈਗੀ ਮੈਨੂੰ।
ਨਾ ਤਾਂ ਉਹੀ ਆ ਖਤਮ ਜੇ ਵੀ।
ਹੂੰ, ਚਲ ਇਹ ਉੱਥੋਂ ਹੀ ਮੈਂ ਮੰਗਾ ਲਊ ਇਹਨਾਂ ਤੋਂ ਆਉਣ।
ਇਹੀ ਪੰਜਾਬ 'ਚ ਕੈਟਰਿੰਗ ਕੀਤੀ ਹੁੰਦੀ, ਹੁਣ ਪਾਰਟੀ ਵਾਲਾ ਗਲ ਫੜ ਲੈਂਦਾ ਸਾਡਾ। ਇਹ ਸਟੋਰ 'ਚ ਰੱਖੀ ਬੈਠੇ ਆ ਵੀ ਆ ਸਾੜੀ ਪਲੀ ਕਿੱਥੋਂ ਲਿਆਂਦੀ ਆ।
ਹੋਰ ਗੋਭੀ ਹੈ ਨਹੀਂ ਅੱਜ ਹਨਾ?
ਗੋਭੀ ਨਹੀਂ ਆ, ਦੂਜੀ ਜੀ ਆ ਪੱਤ ਗੋਭੀ ਉਹ ਤੇ ਪਈ।
ਆਹ ਪਈ ਕਿਲੋ
ਹਾਂ ਗੋਭੀ ਇੱਕ ਨਾਟ।
ਇੱਕ ਥੋੜੀ ਜਿਹੀ ਆ।
ਹੂੰ ਨਾ ਨਾ ਲੈ ਲਓ ਭੈਣੇ ਤੁਸੀਂ, ਇਸ ਤਰ੍ਹਾਂ ਨਹੀਂ ਲੈਣੀ।
ਤੁਸੀਂ ਲੈਣੀ ਆ ਫਿਰ ਮੈਂ ਲੈ ਲਵਾਂ।
ਹੂੰ
ਲਿਫਾਫੇ
ਲਿਫਾਫੇ ਤਾਂ ਇੱਥੇ ਲ ਪਏ ਸੀ।
ਆ ਪਿਆ।
ਹੂੰ ਗੁਰਪ੍ਰੀਤ ਰਿਫਾਈਂਡ ਦੇਖ ਕਿੱਥੇ ਆ, ਰਿਫਾਈਂਡ ਵੀ ਰੱਖਣਾ।
ਹਾਂ, ਇਹਦਾ ਆਪਾਂ ਵੀ ਲੈ
ਹੈਲੋ, ਇੱਕ ਪੈਕਟ ਤਾਂ ਆਉਣ ਦੇ ਆਇਆ ਬਾਈ।
ਤੇ ਲੈ ਲਿਆ ਮੈਂ ਫਿਰ। ਚਲੋ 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 ਚਲੋ।
ਉਹਨੂੰ ਖਾਂਦੇ ਆ।
ਹੈਂ
ਇਹ ਤਾਂ ਮੈਂ ਉੱਥੋਂ ਲਿਆ ਦਿੰਦੀ ਹਾਂ।
ਉਹਨੂੰ ਖਾਂਦੇ ਆ।
ਹੂੰ ਇਹ ਨਹੀਂ ਬਾਈ, ਇਹ ਜੋ
ਅੱਛੀ ਉਹ ਬਟਾ।
ਉਹ ਦੋ ਲੈ ਲੈਣਾ ਆਪਣੇ ਸੱਚ ਉਹ ਹੈਗੀ ਆ।
ਹਾਂ।
ਹਾਂ ਪੁੱਤ,
ਆਹ
ਨਾ ਪਾਣੀ ਆਉਣ ਲਈ ਤੂੰ।
ਹਜੇ ਤਾਂ ਪੁੱਤ ਬਿੱਟ ਮਾਰਦੇ ਆ, ਬਿੱਟ ਵੱਜੂਗੀ ਉਦੋਂ ਬਾਅਦ ਚੱਲੂ ਕਿੱਥੇ ਜਾ ਕੇ। ਕੈਮਰੇ ਤਾਂ ਮੈਂ ਇੱਥੇ ਹੀ ਖੋਲੂੰਗਾ ਨਾ। ਸਾਡੂ ਕੀ ਲੱਭਦਾ?
ਭਾਂਡੇ ਧੋਣ ਵਾਲਾ,
ਵਾਹ ਬਿਰਤੀ ਲਾ ਕੇ ਲੱਭਣਾ ਪਊ।
ਭਾਂਡੇ ਧੋਣ ਵਾਲਾ ਆਪ ਹੀ ਲੱਭਣਾ ਪੈਂਦਾ।
ਨਹੀਂ ਫਿਰ ਐਂ ਕਰਾਂਗੇ ਨਾ, ਮੂੰਹ ਗੂੰਗਾ ਜਿਹਾ ਬਣ ਕੇ ਕਹਿੰਦਾ ਕਰੋ ਸਾਨੂੰ ਪਤਾ ਨਹੀਂ, ਲੱਭ ਕੇ ਦੇ ਦਿਓ।
ਭਾਂਡੇ ਧੋਣ ਵਾਲਾ, ਪੋਚੇ ਪਾਚੇ ਲਾਉਣ ਵਾਲਾ ਸਮਾਨ।
ਆਪ ਨੂੰ ਲੱਭਣਾ ਪੈਂਦਾ।
ਹੋਰ
ਓਹੋ, ਇੰਨੀ ਮਾੜੀ ਆਪਣੀ ਹਾਲਤ।
ਪੋਚਿਆਂ ਵਾਲੀ ਬਾਲਟੀ।
ਪੋਚਿਆਂ ਦੀ ਬਾਲਟੀ ਸਾਡੇ ਕੋਲ ਹੈਗੀ ਆ, ਉਹ ਤਾਂ ਨਾਲ ਦੇ ਦਿਆਂਗੇ ਉੱਧਰੋਂ।
ਅੱਡੋ ਅੱਡ ਹੋ ਜਾਣਾ ਤਾਂ ਪਤਾ ਨਹੀਂ ਲੱਗਣਾ।
ਇਹ ਪਾਣੀ ਵੀ
ਪਾਣੀ ਵੀ ਆ, ਅੱਡ ਕੱਢ ਲਿਆ ਉਹਦਾ ਸਮਾਨ।
ਹੂੰ
ਓਕੇ ਓਕੇ, ਕਰ ਲਓ ਸ਼ਾਪਿੰਗ।
ਧੁੰਦਲਾ ਜਿਹਾ ਹੁੰਦਾ, ਧੁੰਦਲਾ ਮੂਹਰੇ ਮਾੜਾ ਜਿਹਾ ਲੈਂਜ ਦੇ ਉੱਤੇ ਉਹ ਫੇਰ ਦਿਓ ਮਾੜਾ ਜਿਹਾ ਕੱਪੜਾ। ਓਕੇ, ਥੋੜ੍ਹਾ ਜਿਹਾ ਨੀਵਾਂ ਉੱਚਾ ਚੱਕਿਆ ਗਿਆ,
Allora, cinque acqua.
ਥੋੜ੍ਹਾ ਜਿਹਾ ਹਲਕਾ ਜਿਹਾ,
ਥੋੜਾ ਜਿਹਾ ਨਹੀਂ, ਮੈਂ
ਮਾੜਾ ਜਿਹਾ ਮਾੜਾ ਜਿਹਾ ਹਲਕਾ ਜਿਹਾ ਬਸ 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 ਓਕੇ ਆ,
ਫੋਨ ਆ ਇਹਦਾ।
ਬਸ ਠੀਕ ਆ ਪ੍ਰਵਾਨ।
ਓਕੇ, ਕੱਟ ਦੋ।
ਬਸ
ਉਹਦੇ ਨਾਲ ਹੱਥ ਧੋਂਦੇ ਆ।
ਹੂੰ ਆ ਸਾਡਾ ਹੋਣ ਲੱਗਾ ਬਿੱਲ। ਸਾਡੂ ਸਾਥੋਂ ਅੱਗੇ ਆ, ਅਸੀਂ ਉਹ ਤੋਂ ਪਿੱਛੇ ਆ ਬਈ। ਤੂੰ ਮੂਹਰੇ ਲੰਘ ਜਾ। ਆਹ ਪਰ ਆਹ ਕਰਾਉਣਾ ਹੈ ਨਾ।
ਕੋਈ ਨਾ ਕਰਾ।
ਹੂੰ
ਕੀ ਪਾਉਣੇ ਤੇਰੇ ਵਾਲੇ?
ਸਾਰਾ ਕੁਝ ਵਿੱਚ ਹੀ ਆਉਣ ਦੇ, ਮੈਂ ਤਾਂ ਕੁਝ ਉੱਥੇ ਕੱਟ ਲਾਂਗੇ। ਸਾਡੂ ਆ ਇਧਰ ਮਾੜਾ ਜਿਹਾ ਦੱਸੀ ਯਾਰ ਕੀ ਕੀ ਹੈ ਨਾ ਹਿਸਾਬ ਕਿਤਾਬ ਜਿਹਾ ਨੂੰ। ਆਹ ਕਸੇਤਾ ਤਾਂ ਦਿਖਾਉਣ ਦੀ ਲੋੜ ਹੀ ਨਹੀਂ, ਸਿੱਧਾ ਹੀ ਕਰ ਲੂ ਇਹ।
ਇੱਕ ਡੱਬਾ ਕਰ ਦੇ।
ਤੇ ਆਟਾ ਆਟਾ ਵੀ ਕੱਢਣਾ ਪਊ।
ਇੱਕ
ਕਰ ਗੁਰਪ੍ਰੀਤ ਕਿਸੇ ਤਾਂ ਪਿੱਛੇ ਕਰ।
Quindi dodici latte.
ਆਇਓ ਵੀ।
ਸੌਦੇ ਵਾਲੇ ਸੌਦੇ ਵਾਲੇ ਆ ਆਏ ਡਿੱਗੀ ਸੀ।
ਆ ਦੇਖੀ ਅੱਗੇ ਮੈਂ
ਆਹੀ ਕੰਮ ਹੋ ਜਾਂਦਾ ਨਾ ਪਹਿਲਾਂ।
ਅੱਗੇ ਮੈਂ ਡਿੱਗੀ ਸੀ ਆਏ ਤੇ
ਡੈਕ ਚੁੱਕੀ ਆ ਇੱਕ ਵਾਰੀ ਇਹ ਲੋਟਰੀ ਲੱਗੀ ਹੈ।
ਅੱਛਾ, ਪਹਿਲਾਂ ਵੱਜ ਗਏ ਸੀ, ਡਿੱਗ ਚੁੱਕੇ ਆ।
ਉਹ ਹੁੰਦੀ ਆ ਗੱਡੀ।
ਅਸੀਂ ਟਰਾਲੀਆਂ ਭਰ ਕੇ ਮੁੜ ਪਏ ਆ। ਦੇਖ, ਟਰਾਲੀਆਂ ਭਰ ਲਈਆਂ ਸੀ, ਹੁਣ ਇਹ ਟਰਾਲੀਆਂ ਤੋਂ ਗੱਡੀ ਭਰ ਲੈਣੀ ਆ।
ਖੋਲੀ।
ਚਾਬੀ ਮੇਰੇ ਕੋਲ ਆ।
ਗੁਰਪ੍ਰੀਤ ਦਾ ਸਵੰਤ ਹੋਈ ਆ ਤੇ ਸਿਮਰੇ ਮੈਂ ਚਾਰੇ ਹੀ ਆਏ ਆ।
ਹਾਏ ਹਾਏ, ਹਵਾ ਕਿੰਨੀ ਚੱਲਦੀ।
ਤਾਂ ਤਾਂ ਬਾਹਰ ਹੀ ਨਿਕਲਦੇ, ਅੰਦਰ ਹੀ ਰਹੀਦਾ।
ਸਹੀ ਓਏ, ਹਵਾ ਗੰਦੀ ਆ ਇੱਥੋਂ।
ਹੋਰ ਆਪਾਂ ਬਾ- ਬਾਅਦ ਚ ਚੱਪ ਕੇ ਬਹੁਤ ਮਾਰਦੇ ਜਦੋਂ।
ਜੀ ਆਹ ਆਪਣੇ ਇੱਥੇ ਨਵੀਂ ਸ਼ਾਪ ਖੁੱਲੀ ਆ ਤੇ ਇਹ ਅਫਰੀਕੀਆਂ ਨੇ ਖੋਲੀ ਆ, ਏਸ਼ੀਅਨ ਸ਼ਾਪ ਆ ਆਪਣੇ। ਇਹਦੇ ਵਿੱਚ।
ਲੈ ਵੀ ਮਿਸਤਰੀ ਲੱਗ ਚੁੱਕੇ ਆ ਮੁੰਡਿਓ। ਆ ਸਮਾਨ ਮਿਸਤਰੀਆਂ ਦਾ, ਮਹਾਰਾਜ ਦੀ ਕਿਰਪਾ ਨਾਲ ਨਵੇਂ ਘਰ ਦਾ ਕੰਮ ਸ਼ੁਰੂ ਹੋ ਚੁੱਕਾ। ਸੀਮੈਂਟ ਵਗੈਰਾ ਮਿਸਤਰੀ ਸੱਟ ਚੁੱਕੇ ਆ ਤੇ ਸੀਮੈਂਟ ਬਾ ਬਾਲੇ ਬੂਲੇ ਆ, ਘੋੜੀਆਂ ਪੌੜੀਆਂ ਆ ਚੁੱਕੀਆਂ, ਰੇਤਾ ਰੂਤਾ, ਇੱਧਰ ਵੀ ਇੱਟਾਂ ਤੇ ਕੰਮ ਸ਼ੁਰੂ ਹੋ ਜਾਣਾ। ਇੱਟਾਂ ਸੱਟ ਗਿਆ ਮਿਸਤਰੀ, ਫੱਟੇ ਫੁੱਟੇ। ਤੇ ਉੱਤੇ ਅੱਜ ਉੱਤੇ ਵਿਖਾਉਣੇ ਆ ਅੱਜ ਉੱਤੇ ਗਮਲੇ ਲਿਆ ਕੇ ਤੇ ਧਨੀਆ ਬੀਜਿਆ।
ਭਾਈ ਪਾਣੀ ਕਿੰਨਾ ਕਿੰਨਾ ਪਾਉਣਾ ਯਾਦ ਨਹੀਂ।
ਕੇਰਾਂ ਪਾ ਦੇ ਬਸ। ਆਹ ਸਾਡਾ ਬੰਟੀ ਧਨੀਏ ਨੂੰ ਪਾਣੀ ਲਾਉਂਦਾ ਹੋਇਆ। ਧਨੀਆ ਬੀਜਤਾ, ਉਧਰ ਵੀ ਧਨੀਆ ਬੀਜਤਾ, ਧੁੱਪੇ ਰੱਖਤੇ ਗਮਲੇ। ਦਵਿੰਦਰ ਸਿੰਘ, ਹਾਂ ਦਵਿੰਦਰ ਕਾਹੀ ਖੁਰਚੀ ਜਾਂਦਾ। ਫਿਰ ਪਾਏਗਾ ਕਾਹਦੇ ਚ?
ਉਹ ਥੱਲੇ ਝਾੜੂ ਲਿਆ ਕੇ ਉਹ ਚ ਪਾ ਲਾਂਗੇ।
ਝਾੜੂ ਕੀ ਗਮਲੇ 'ਚ ਸੁੱਟਦੇ ਯਾਰ, ਮਿੱਟੀ ਆ ਹਨਾ।
ਹੂੰ, ਇਕੱਠਾ ਤਾਂ ਕਰਨਾ ਪਊ ਫਿਰ। ਗਮਲਿਆਂ ਝਾੜੂ ਲਿਆਈ ਓਏ ਥੱਲਿਓਂ
ਇੱਧਰ
ਤੇ ਫਿਰ ਬਾਹਲਾ ਪੈ ਜਾ।
ਮੋਲੂ।
ਧਨੀਆ ਲਾਤਾ।
ਉਹ ਜਿਹੜੀ ਬਾਲਟੀ ਪਈ ਆ ਇੱਕ ਖਾਲੀ, ਉਹ ਚ ਪਾ ਦਿੰਦੇ।
ਆਹ ਬਾਲਟੀ ਲਿਆਉਂਦਾ, ਖਾਲੀ ਹੋ ਜਾਣੀ ਆ।
ਖਾਲੀ ਹੋਈ ਜਾਣੀ।
ਅਰੇ ਮੂਹਰਲੀ ਹੈ ਨਹੀਂ ਜਾਲੀ ਜੀ ਹਨਾ?
ਹੂੰ, ਬਹੁਤ ਮਹੀਨਾ ਨਾ ਬਸ।
ਹਾਂ ਹਾਂ, ਕੇਰਾਂ ਬਾਅਦ ਫਿਰ ਹਫ਼ਤੇ ਬਾਅਦ ਹੀ ਪਾਵਾਂਗੇ।
ਹੂੰ।
ਬਸ ਫੜਾਇਆ ਗਿਆ।
ਅੱਡੇ। ਹਾਂ ਹਾਂ,
ਹੁਣ ਚੱਲ ਗਏ।
ਚਾਹ ਚੂਹ ਨੀ ਪੀਣੀ?
ਨਹੀਂ ਬਣੇ।
ਰੋਟੀ
ਰੋਟੀ ਹਜੇ ਖਾਣੀ, ਘਰ ਜਾ ਕੇ ਖਾਵਾਂਗੇ।
ਸਾਡੇ ਸਾਡੇ ਬੰਦੇ ਨੂੰ ਵੀ ਖਵਾ ਦਿਓ, ਮੈਂ ਤਾਂ ਆਪਦੀ ਲਾ ਕੇ ਖਾ ਕੇ ਜਾਨੀ।
ਉਧਰ ਬਣੀ ਪਈ ਆ। ਹਾਂ, ਖਵਾ ਕੇ ਭੇਜਾਂਗੇ। ਠੀਕ ਆ, ਓਕੇ ਬਾਏ।
ਓਕੇ ਓਕੇ, ਚਲੋ ਸਾਰਾ ਤੋੜ ਲਿਆ ਅੱਜ ਮੇਥੇ ਮੋਥੇ ਨਾਲ ਜਾਵੜੇ ਉਹਨਾਂ ਦੇ।
ਉਹ ਤੋੜ, ਹਾਂ, ਉਹ ਲਿਆਵਾਂਗੇ। ਬਸ ਮਿਰਚਾਂ ਮੁਰਚਾਂ ਸਾਰੀਆਂ ਤੋੜ ਲੈ।
ਧਨੀਆ ਹੈਗਾ ਤੁਹਾਡੇ ਕੋਲ ਬੋਲਣ ਲਈ?
ਧਨੀਆ ਹੈਗਾ।
ਚੱਲ ਪਰ ਇੱਧਰ ਆਉਣਾ ਹੀ ਆ, ਗਮਲੇ ਲੈ ਕੇ ਜਾਣੇ ਆ ਚੁੱਕ ਕੇ। Okay, bye bye.
ਸਾਡੂਆ ਕਿਵੇਂ ਆ?
ਵਧੀਆ ਵਧੀਆ ਬਾਈ, ਤੂੰ ਸੁਣਾ ਕਿਵੇਂ ਆ?
ਆਹ ਕੰਮ ਚਲਾ ਲਿਆ ਇੱਥੇ?
ਹੋਰ ਬਾਈ, ਫਿਰ ਹੁਣ ਲੱਤ ਦੁਖਦੀ ਸੀ ਯਾਰ, ਹੱਲ ਹੀ ਨਹੀਂ ਪਈ।
ਨਹੀਂ ਨਹੀਂ, ਵਧੀਆ ਵਧੀਆ, ਇਟਲੀ ਦੇ ਵਿੱਚ ਇਹ ਕੰਮ ਵੀ ਬਹੁਤ ਚੱਲਦਾ।
ਹੋਰ ਨਾ ਵਧੀਆ, ਇੱਥੇ ਬੰਦਾ ਨਹੀਂ ਸੀ ਇਹਨਾਂ ਕੋਲੇ।
ਆ ਚਲਾ ਲਿਆ ਮਾਰਨ ਵਾਲਾ।
ਆ ਦੋਵੇਂ ਕਾਰ ਵਾਸ਼ ਤੇ ਲੱਗ ਗਿਆ ਆ, ਕਾਰ ਵਾਸ਼ਿੰਗ ਵਾਲਾ, ਤੇ ਇਧਰ
ਉਹ ਵਧੀਆ, ਹੁਣ ਫਿਰ ਵਧੀਆ ਚੱਲਦਾ ਨਾ।
ਇਧਰ ਵੈਕਿਊਮ ਮਾਰੀ ਜਾਂਦੇ ਆ ਮੁੰਡੇ ਗੱਡੀ 'ਚ, ਤੇ ਕਾਰ ਵਾਸ਼ ਦਾ ਕੰਮ ਚਲਾ ਲਿਆ। ਚੱਕਦੇ ਚੱਕਦੇ ਖਿੱਚਦੇ ਕੰਮ ਮੀਟਰ।
ਇੱਦਾਂ ਪੂਰਾ ਖਿੱਚ ਕੇ ਜੋਰਾਂ ਦੇ ਆ।
ਆਹ ਵੈਕਿਊਮ ਮਾਰੀ ਜਾਂਦਾ ਮੈਟਾਂ ਤੇ, ਮੈਟ ਸਾਫ਼ ਕਰੀ ਜਾਂਦਾ ਸਾਡੂ, ਤੇ ਇਧਰ ਦੂਜਾ ਬੰਦਾ ਗੱਡੀ ਸਾਫ਼ ਕਲੀਨ ਕਰ ਰਿਹਾ। ਸਵੇਰੇ ਦੀਆਂ ਕਿੰਨੀਆਂ ਗੱਡੀਆਂ ਕੱਢ ਕੱਢਤੀਆਂ
ਸਵੇਰ ਦੇ ਲੰਘ ਹੀ ਗਏ ਬਾਈ ਪੰਦਰਾਂ ਗੱਡੀਆਂ, ਸੰਡੇ ਸੀ ਅੱਜ।
ਤੇ ਦਿਹਾੜੀ ਕਿੰਨੀ ਬਣੀ ਆ?
ਦਿਹਾੜੀ ਪਾਣੀ ਗਈ ਬਾਈ, ਐ ਮੰਨ ਲੈ ਪੰਜਾਹ ਰੁਪਏ।
ਨਹੀਂ, ਪੰਜਾਹ ਇੱਕ,
ਨਹੀਂ
ਨਹੀਂ ਪਰ ਖਰਚੇ ਖੁਰਚੇ ਵੀ ਨਿਕਲ ਜਾਂਦਾ ਨਾ।
ਹਾਂ ਨਹੀਂ ਨਹੀਂ,
ਨਹੀਂ ਨਹੀਂ, ਮੇਰੇ ਤਾਂ ਬਣੇ ਵੱਧ।
ਉਹ ਤਾਂ ਖਰਚੇ ਵੀ ਕੱਢਣੇ ਆ।
ਵੀਰੇ ਟੈਪ ਦੇ ਕੇ ਲੋਕੀ ਆ ਡੇਢ ਸੌ ਬਣ ਗਿਆ।
ਡੇਢ ਸੌ ਡੇਢ ਸੌ ਦਿਹਾੜੀ ਇੱਧਰ ਬਣ ਗਈ ਆ। ਤੂੰ ਝੂਠ ਨਾ ਬੋਲ, ਪੰਦਰਾਂ ਗੱਡੀਆਂ ਕੱਢੀਆਂ,
ਉਹ ਫਿਰ ਬਾਈ ਯਾਰ ਉਹ ਯਾਰ ਬਾਈ ਫਿਰ ਜੇਬ ਖਰਚਾ ਵੀ ਰੱਖਣਾ ਹੁੰਦਾ
ਇਹ ਲੁਕੋ ਕੇ ਰੱਖਦਾ ਇਹਨੂੰ, ਇਹਨਾਂ ਕਾ ਟੈਕਸ ਨਾ ਪੈ ਜੇ।
ਦਸ ਯੂਰੋ ਗੱਡੀ ਦੇ ਡੇਢ ਸੌ ਦਾ ਤੇਰਾ ਬਣਿਆ ਹੀ ਆ।
ਬਾਈ, ਫਿਰ ਐ ਨਾ ਫਿਰ ਖਰਚਾ ਖੁਰਚਾ ਵੀ ਰੱਖਣਾ ਹੁੰਦਾ।
ਆਹੋ, ਆਏ ਝੂਠ ਨਾ ਬੋਲ ਫਿਰ, ਉਹ ਤੂੰ ਕਿਹੜਾ ਟੈਕਸ ਭਰਦਾ?
ਉਹ ਉਹੀ ਹੈ ਨਾ ਫਿਰ ਟੈਕਸ ਪੈਸਾ
ਲੈ ਵੀ ਪੰਦਰਾਂ ਗੱਡੀਆਂ ਮੁੰਡਿਆਂ ਨੇ ਕੱਢਤੀਆਂ ਸਵੇਰ ਦੀਆਂ। ਆਹ ਇੱਕ ਗੱਡੀ ਪਿੱਛੇ ਹਜੇ ਖੜੀ ਆ, ਆਹ ਸਾਫ਼ ਕਰਨੀ ਆ, ਧੋਣੀ ਆ, ਵਾਸ਼ ਕਰਕੇ ਵੈਕਿਊਮ ਮਾਰ ਕੇ ਸਾਰੀਆਂ ਗੱਡੀਆਂ ਦੇਣੀਆਂ। ਵੇਖ ਲਓ ਕੰਮ ਜਿਹਨੇ ਚਲਾਉਣੇ ਹੁੰਦੇ ਐਂ ਵੀ ਚੱਲ ਪੈਂਦੇ ਆ ਇੱਥੇ। ਐਵੇਂ ਕਹਿੰਦੇ ਇਟਲੀ ਦੇ ਵਿੱਚ ਕੰਮ ਹੈ ਨਹੀਂ, ਕੰਮ ਹੈ ਨਹੀਂ ਗਾ। ਆਹ ਵੇਖ ਲਓ, ਮੁੰਡੇ ਨੇ ਆਪਦਾ ਕੰਮ ਹੀ ਚਲਾਇਆ ਕਾਰ ਵਾਸ਼ ਦਾ।
ਭਰਤੇ ਆਪਾਂ ਬਿੱਲ ਕਿੰਨੇ ਭਰਤੇ ਹੈਂ ਗੁਰਪ੍ਰੀਤ?
ਲਿਫਾਫੇ ਵੀ ਚੱਕ ਲੈਂਦੇ ਉੱਥੋਂ।
ਹਾਂਜੀ,
ਆਪਾਂ ਬਿੱਲ ਕਿੰਨੇ ਭਰਤੇ?
ਬਿੱਲ ਪਤਾ ਨਹੀਂ, ਇਹਨਾਂ ਨੂੰ ਪਤਾ ਕਿੰਨੇ ਭਰਤੀ।
ਚੱਲ ਹੁਣ ਕਾਹਦਾ ਆਇਆ? ਗੈਸ ਦਾ?
ਬਿਜਲੀ
ਗੈਸ ਪਤਾ ਨਹੀਂ, ਗੈਸ ਗੈਸ ਦਾ ਹੋਊਗਾ ਮੇਰੇ ਹਿਸਾਬ ਨਾਲ।
ਗੈਸ ਦਾ ਆਇਆ।
ਗੈਸ ਦਾ ਆਊਗਾ, ਬਿਜਲੀ ਦਾ ਤਾਂ ਹੁਣ ਭਰਿਆ ਸੀ।
ਬਿਜਲੀ ਦਾ ਤਾਂ ਭਰਿਆ ਤੇ ਪਾਣੀ ਦਾ ਵੀ ਭਰਿਆ ਵੀ।
ਹਾਂ, ਗੈਸ ਦਾ ਆਇਆ।
ਭੈਣੇ, ਪਾਣੀ ਦਾ ਵੀ ਭਰਿਆ ਵਾ, ਗੈਸ ਦਾ ਵੀ ਭਰਿਆ ਵਾ, ਬਿਜਲੀ ਦਾ ਵੀ ਭਰਿਆ ਵਾ।
ਮੂੰਹ ਤਾਂ ਚਿੱਠੀ ਪਈ ਆ ਉੱਥੇ, ਉਹ ਤਾਂ ਡਾਕ ਨਹੀਂ ਆਇਆ।
ਇੱਥੇ ਤਾਂ ਬਿੱਲ ਹੀ ਲੈ ਲੈਂਦੇ ਆ ਬੰਦੇ।
ਉਹੀ ਚਾਰ ਪੰਜ ਬਿੱਲ ਬਣ ਜਾਂਦੇ ਆ, ਇਹ ਬਿਨਾਂ ਪੇਪਰਾਂ ਤੋਂ ਬੰਦਾ ਚੋਰੀ ਸਪੋਰੀ ਕੰਮ ਕਰਦਾ, ਓਨੇ ਕੁ ਖਰਚੇ ਹੋ ਜਾਂਦੇ, ਓਨੇ ਕੁ ਬਚਾਉਣ ਨੂੰ ਰੱਖਦਾ ਉਹ।
ਮਾਮੀ
ਸਹੀ ਗੱਲ।
ਨਹੀਂ, ਮੈਂ ਖੜੇ ਹੋਏ ਤੋਂ ਪਤਾ ਲੱਗ ਗਿਆ।
ਯੋ ਐਕਸਪਲੇਨ ਅੱਗੇ ਯਾਰ, ਕਮਾਲ ਦੀਆਂ ਗੱਲਾਂ।
ਕਿਉਂ ਵੱਧ ਗਿਆ?
ਨੋ।
ਕੀ?
ਢਿੱਡ ਮੇਰਾ।
ਯਾ ਆ ਰਿਹਾ।
ਢਿੱਡ ਤੋਂ ਨਾ ਪਿਆ, ਕੋਈ ਪ੍ਰੋਬਲਮ ਹੋਵੇ ਤਾਂ ਕਿ ਢਿੱਡ ਆ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੋਲੀਆਂ ਆਪਣੇ ਕੋਲ ਵਾਧੂ ਆ। ਪੰਜਾਬ ਵਾਲਾ ਮੈਡੀਕਲ ਆਪਾਂ ਵਾਧੂ ਲੈ ਕੇ ਆਏ ਆ।
ਸਾਰੇ ਥੱਬਾ ਥੱਬਾ ਲੈ ਕੇ ਆਏ ਗੋਲੀਆਂ।
ਹੈ
ਵਾਧੂ ਭੈਣੇ, ਗਿਆਰਾਂ ਹਜ਼ਾਰ ਦੀ ਨਾ ਮੈਂ ਲੈ ਕੇ ਆਇਆ ਸੀ।
ਮੇਰੀ।